ਹਾਂਜੀ ਜੱਜ ਸਾਹਿਬ, ਕੀ ਗੱਲਬਾਤ ਹੋਈ ਆ ਯੂਨੀਵਰਸਿਟੀ ਦੇ ਅੰਦਰ?
ਮੈਂ ਮੈਂ ਹੁਣ ਆਇਆ, ਉਹ ਆਪਣੇ ਦੋ ਫੋਰਨ ਬੰਦੇ ਆ, ਉਹਨਾਂ ਸੱਟਾਂ ਲੱਗੀਆਂ, ਹੁਣ ਜਾ ਕੇ ਮੈਂ ਤਫਤੀਸ਼ ਕਰਨ ਲੱਗਾ।
ਕਿਹਨਾਂ ਨੇ ਲਾਈ ਆ ਸੱਟ?
ਇਹ ਨਹੀਂ ਪਤਾ ਲੱਗਾ ਜੀ ਕੋਈ ਮੈਨੂੰ।
ਤੇ ਕੋਈ ਬੰਦਾ ਫੜਿਆ ਗਿਆ ਕਿ ਨਹੀਂ ਜਿਨ੍ਹਾਂ ਨੇ ਸੱਟਾਂ ਸੁੱਟ ਮਾਰੀ?
ਨਹੀਂ, ਬੰਦਾ ਨਹੀਂ ਕੋਈ ਫੜਿਆ, ਇੱਕ ਇੱਕ ਸ਼ੱਕ 'ਚ ਲਿਆਂਦਾ ਆ, ਉਹ ਫ- ਵੇਖਣਾ ਵੀ ਉਹਦਾ ਹੈ ਕਸੂਰ ਨਹੀਂ। ਮੈਂ ਹੁਣ ਚੱਲਿਆ ਵੇਖਣ, ਅਹ, ਮੌਕਾ ਵੇਖਣ ਲੱਗਾ ਜੀ।
ਹੁਣ ਕੀ ਮੌਕੇ ਤੇ ਤੁਸੀਂ ਕਾਰਵਾਈ ਕਰ ਰਹੇ ਹੋ?
ਅਜੇ ਘਰ ਵੀ ਵੇਖਾਂਗੇ, ਜੇ ਉਹ ਲਿਖਾਉਣਗੇ, ਅਜੇ ਬਿਆਨ ਨਹੀਂ ਲਿਖਾਉਣ ਦੇ, ਵੇਖਣੇ ਕੀ ਗੱਲ ਲਿਖਾਉਂਦੇ ਉਹ ਕਰਾਂਗੇ। ਅਜੇ ਇੱਥੇ ਫਸਟ ਹੈਗਾ, ਉਹ ਥੱਲੇ ਲੈ ਕੇ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਦੋ ਜਣੇ।
ਦੋ ਜਣੇ ਜ਼ਖਮੀ।
ਹਾਂ, ਫੋਰਨ।
ਤੇ
ਜਿਹੜੀ ਦਸਤਾਰ ਦਾ ਮਾਮਲਾ ਸਾਹਮਣੇ ਆਇਆ ਜੀ, ਦਸਤਾਰ ਦੀ
ਇਹ ਨਹੀਂ, ਇਹਦਾ ਮੈਨੂੰ ਕੋਈ ਪਤਾ ਨਹੀਂ, ਇਹਨਾਂ ਮੇਰੇ ਕੋਲ ਨੌਲੇਜ ਹੈਗਾ ਜੀ।
ਠੀਕ।
ਠੀਕ ਹੈ ਜੀ, ਓਕੇ।
ਹਾਂਜੀ ਜੱਜ ਸਾਹਿਬ, ਕੀ ਗੱਲਬਾਤ ਹੋਈ ਆ ਯੂਨੀਵਰਸਿਟੀ ਦੇ ਅੰਦਰ?
ਮੈਂ ਮੈਂ ਹੁਣ ਆਇਆ, ਉਹ ਆਪਣੇ ਦੋ ਫੋਰਨ ਬੰਦੇ ਆ, ਉਹਨਾਂ ਸੱਟਾਂ ਲੱਗੀਆਂ, ਹੁਣ ਜਾ ਕੇ ਮੈਂ ਤਫਤੀਸ਼ ਕਰਨ ਲੱਗਾ।
ਕਿਹਨਾਂ ਨੇ ਲਾਈ ਆ ਸੱਟ?
ਇਹ ਨਹੀਂ ਪਤਾ ਲੱਗਾ ਜੀ ਕੋਈ ਮੈਨੂੰ।
ਤੇ ਕੋਈ ਬੰਦਾ ਫੜਿਆ ਗਿਆ ਕਿ ਨਹੀਂ ਜਿਨ੍ਹਾਂ ਨੇ ਸੱਟਾਂ ਸੁੱਟ ਮਾਰੀ?
ਨਹੀਂ, ਬੰਦਾ ਨਹੀਂ ਕੋਈ ਫੜਿਆ, ਇੱਕ ਇੱਕ ਸ਼ੱਕ 'ਚ ਲਿਆਂਦਾ ਆ, ਉਹ ਫ- ਵੇਖਣਾ ਵੀ ਉਹਦਾ ਹੈ ਕਸੂਰ ਨਹੀਂ। ਮੈਂ ਹੁਣ ਚੱਲਿਆ ਵੇਖਣ, ਅਹ, ਮੌਕਾ ਵੇਖਣ ਲੱਗਾ ਜੀ।
ਹੁਣ ਕੀ ਮੌਕੇ ਤੇ ਤੁਸੀਂ ਕਾਰਵਾਈ ਕਰ ਰਹੇ ਹੋ?
ਅਜੇ ਘਰ ਵੀ ਵੇਖਾਂਗੇ, ਜੇ ਉਹ ਲਿਖਾਉਣਗੇ, ਅਜੇ ਬਿਆਨ ਨਹੀਂ ਲਿਖਾਉਣ ਦੇ, ਵੇਖਣੇ ਕੀ ਗੱਲ ਲਿਖਾਉਂਦੇ ਉਹ ਕਰਾਂਗੇ। ਅਜੇ ਇੱਥੇ ਫਸਟ ਹੈਗਾ, ਉਹ ਥੱਲੇ ਲੈ ਕੇ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਦੋ ਜਣੇ।
ਦੋ ਜਣੇ ਜ਼ਖਮੀ।
ਹਾਂ, ਫੋਰਨ।
ਤੇ
ਜਿਹੜੀ ਦਸਤਾਰ ਦਾ ਮਾਮਲਾ ਸਾਹਮਣੇ ਆਇਆ ਜੀ, ਦਸਤਾਰ ਦੀ
ਇਹ ਨਹੀਂ, ਇਹਦਾ ਮੈਨੂੰ ਕੋਈ ਪਤਾ ਨਹੀਂ, ਇਹਨਾਂ ਮੇਰੇ ਕੋਲ ਨੌਲੇਜ ਹੈਗਾ ਜੀ।
ਠੀਕ।
ਠੀਕ ਹੈ ਜੀ, ਓਕੇ।
ਹਾਂਜੀ ਜੱਜ ਸਾਹਿਬ, ਕੀ ਗੱਲਬਾਤ ਹੋਈ ਆ ਯੂਨੀਵਰਸਿਟੀ ਦੇ ਅੰਦਰ?
ਮੈਂ ਮੈਂ ਹੁਣ ਆਇਆ, ਉਹ ਆਪਣੇ ਦੋ ਫੋਰਨ ਬੰਦੇ ਆ, ਉਹਨਾਂ ਸੱਟਾਂ ਲੱਗੀਆਂ, ਹੁਣ ਜਾ ਕੇ ਮੈਂ ਤਫਤੀਸ਼ ਕਰਨ ਲੱਗਾ।
ਕਿਹਨਾਂ ਨੇ ਲਾਈ ਆ ਸੱਟ?
ਇਹ ਨਹੀਂ ਪਤਾ ਲੱਗਾ ਜੀ ਕੋਈ ਮੈਨੂੰ।
ਤੇ ਕੋਈ ਬੰਦਾ ਫੜਿਆ ਗਿਆ ਕਿ ਨਹੀਂ ਜਿਨ੍ਹਾਂ ਨੇ ਸੱਟਾਂ ਸੁੱਟ ਮਾਰੀ?
ਨਹੀਂ, ਬੰਦਾ ਨਹੀਂ ਕੋਈ ਫੜਿਆ, ਇੱਕ ਇੱਕ ਸ਼ੱਕ 'ਚ ਲਿਆਂਦਾ ਆ, ਉਹ ਫ- ਵੇਖਣਾ ਵੀ ਉਹਦਾ ਹੈ ਕਸੂਰ ਨਹੀਂ। ਮੈਂ ਹੁਣ ਚੱਲਿਆ ਵੇਖਣ, ਅਹ, ਮੌਕਾ ਵੇਖਣ ਲੱਗਾ ਜੀ।
ਹੁਣ ਕੀ ਮੌਕੇ ਤੇ ਤੁਸੀਂ ਕਾਰਵਾਈ ਕਰ ਰਹੇ ਹੋ?
ਅਜੇ ਘਰ ਵੀ ਵੇਖਾਂਗੇ, ਜੇ ਉਹ ਲਿਖਾਉਣਗੇ, ਅਜੇ ਬਿਆਨ ਨਹੀਂ ਲਿਖਾਉਣ ਦੇ, ਵੇਖਣੇ ਕੀ ਗੱਲ ਲਿਖਾਉਂਦੇ ਉਹ ਕਰਾਂਗੇ। ਅਜੇ ਇੱਥੇ ਫਸਟ ਹੈਗਾ, ਉਹ ਥੱਲੇ ਲੈ ਕੇ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਦੋ ਜਣੇ।
ਦੋ ਜਣੇ ਜ਼ਖਮੀ।
ਹਾਂ, ਫੋਰਨ।
ਤੇ
ਜਿਹੜੀ ਦਸਤਾਰ ਦਾ ਮਾਮਲਾ ਸਾਹਮਣੇ ਆਇਆ ਜੀ, ਦਸਤਾਰ ਦੀ
ਇਹ ਨਹੀਂ, ਇਹਦਾ ਮੈਨੂੰ ਕੋਈ ਪਤਾ ਨਹੀਂ, ਇਹਨਾਂ ਮੇਰੇ ਕੋਲ ਨੌਲੇਜ ਹੈਗਾ ਜੀ।
ਠੀਕ।
ਠੀਕ ਹੈ ਜੀ, ਓਕੇ।
ਹਾਂਜੀ ਜੱਜ ਸਾਹਿਬ, ਕੀ ਗੱਲਬਾਤ ਹੋਈ ਆ ਯੂਨੀਵਰਸਿਟੀ ਦੇ ਅੰਦਰ?
ਮੈਂ ਮੈਂ ਹੁਣ ਆਇਆ, ਉਹ ਆਪਣੇ ਦੋ ਫੋਰਨ ਬੰਦੇ ਆ, ਉਹਨਾਂ ਸੱਟਾਂ ਲੱਗੀਆਂ, ਹੁਣ ਜਾ ਕੇ ਮੈਂ ਤਫਤੀਸ਼ ਕਰਨ ਲੱਗਾ।
ਕਿਹਨਾਂ ਨੇ ਲਾਈ ਆ ਸੱਟ?
ਇਹ ਨਹੀਂ ਪਤਾ ਲੱਗਾ ਜੀ ਕੋਈ ਮੈਨੂੰ।
ਤੇ ਕੋਈ ਬੰਦਾ ਫੜਿਆ ਗਿਆ ਕਿ ਨਹੀਂ ਜਿਨ੍ਹਾਂ ਨੇ ਸੱਟਾਂ ਸੁੱਟ ਮਾਰੀ?
ਨਹੀਂ, ਬੰਦਾ ਨਹੀਂ ਕੋਈ ਫੜਿਆ, ਇੱਕ ਇੱਕ ਸ਼ੱਕ 'ਚ ਲਿਆਂਦਾ ਆ, ਉਹ ਫ- ਵੇਖਣਾ ਵੀ ਉਹਦਾ ਹੈ ਕਸੂਰ ਨਹੀਂ। ਮੈਂ ਹੁਣ ਚੱਲਿਆ ਵੇਖਣ, ਅਹ, ਮੌਕਾ ਵੇਖਣ ਲੱਗਾ ਜੀ।
ਹੁਣ ਕੀ ਮੌਕੇ ਤੇ ਤੁਸੀਂ ਕਾਰਵਾਈ ਕਰ ਰਹੇ ਹੋ?
ਅਜੇ ਘਰ ਵੀ ਵੇਖਾਂਗੇ, ਜੇ ਉਹ ਲਿਖਾਉਣਗੇ, ਅਜੇ ਬਿਆਨ ਨਹੀਂ ਲਿਖਾਉਣ ਦੇ, ਵੇਖਣੇ ਕੀ ਗੱਲ ਲਿਖਾਉਂਦੇ ਉਹ ਕਰਾਂਗੇ। ਅਜੇ ਇੱਥੇ ਫਸਟ ਹੈਗਾ, ਉਹ ਥੱਲੇ ਲੈ ਕੇ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਦੋ ਜਣੇ।
ਦੋ ਜਣੇ ਜ਼ਖਮੀ।
ਹਾਂ, ਫੋਰਨ।
ਤੇ
ਜਿਹੜੀ ਦਸਤਾਰ ਦਾ ਮਾਮਲਾ ਸਾਹਮਣੇ ਆਇਆ ਜੀ, ਦਸਤਾਰ ਦੀ
ਇਹ ਨਹੀਂ, ਇਹਦਾ ਮੈਨੂੰ ਕੋਈ ਪਤਾ ਨਹੀਂ, ਇਹਨਾਂ ਮੇਰੇ ਕੋਲ ਨੌਲੇਜ ਹੈਗਾ ਜੀ।
ਠੀਕ।
ਠੀਕ ਹੈ ਜੀ, ਓਕੇ।
ਹਾਂਜੀ ਜੱਜ ਸਾਹਿਬ, ਕੀ ਗੱਲਬਾਤ ਹੋਈ ਆ ਯੂਨੀਵਰਸਿਟੀ ਦੇ ਅੰਦਰ?
ਮੈਂ ਮੈਂ ਹੁਣ ਆਇਆ, ਉਹ ਆਪਣੇ ਦੋ ਫੋਰਨ ਬੰਦੇ ਆ, ਉਹਨਾਂ ਸੱਟਾਂ ਲੱਗੀਆਂ, ਹੁਣ ਜਾ ਕੇ ਮੈਂ ਤਫਤੀਸ਼ ਕਰਨ ਲੱਗਾ।
ਕਿਹਨਾਂ ਨੇ ਲਾਈ ਆ ਸੱਟ?
ਇਹ ਨਹੀਂ ਪਤਾ ਲੱਗਾ ਜੀ ਕੋਈ ਮੈਨੂੰ।
ਤੇ ਕੋਈ ਬੰਦਾ ਫੜਿਆ ਗਿਆ ਕਿ ਨਹੀਂ ਜਿਨ੍ਹਾਂ ਨੇ ਸੱਟਾਂ ਸੁੱਟ ਮਾਰੀ?
ਨਹੀਂ, ਬੰਦਾ ਨਹੀਂ ਕੋਈ ਫੜਿਆ, ਇੱਕ ਇੱਕ ਸ਼ੱਕ 'ਚ ਲਿਆਂਦਾ ਆ, ਉਹ ਫ- ਵੇਖਣਾ ਵੀ ਉਹਦਾ ਹੈ ਕਸੂਰ ਨਹੀਂ। ਮੈਂ ਹੁਣ ਚੱਲਿਆ ਵੇਖਣ, ਅਹ, ਮੌਕਾ ਵੇਖਣ ਲੱਗਾ ਜੀ।
ਹੁਣ ਕੀ ਮੌਕੇ ਤੇ ਤੁਸੀਂ ਕਾਰਵਾਈ ਕਰ ਰਹੇ ਹੋ?
ਅਜੇ ਘਰ ਵੀ ਵੇਖਾਂਗੇ, ਜੇ ਉਹ ਲਿਖਾਉਣਗੇ, ਅਜੇ ਬਿਆਨ ਨਹੀਂ ਲਿਖਾਉਣ ਦੇ, ਵੇਖਣੇ ਕੀ ਗੱਲ ਲਿਖਾਉਂਦੇ ਉਹ ਕਰਾਂਗੇ। ਅਜੇ ਇੱਥੇ ਫਸਟ ਹੈਗਾ, ਉਹ ਥੱਲੇ ਲੈ ਕੇ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਦੋ ਜਣੇ।
ਦੋ ਜਣੇ ਜ਼ਖਮੀ।
ਹਾਂ, ਫੋਰਨ।
ਤੇ
ਜਿਹੜੀ ਦਸਤਾਰ ਦਾ ਮਾਮਲਾ ਸਾਹਮਣੇ ਆਇਆ ਜੀ, ਦਸਤਾਰ ਦੀ।
ਇਹ ਨਹੀਂ, ਇਹਦਾ ਮੈਨੂੰ ਕੋਈ ਪਤਾ ਨਹੀਂ, ਇਹਨਾਂ ਮੇਰੇ ਕੋਲ ਨੌਲੇਜ ਹੈਗਾ ਜੀ।
ਠੀਕ।
ਠੀਕ ਹੈ ਜੀ, ਓਕੇ।
ਹਾਂਜੀ ਚਾਰ ਸਾਹਿਬ, ਕੀ ਗੱਲਬਾਤ ਹੋਈ ਆ ਯੂਨੀਵਰਸਿਟੀ ਦੇ ਅੰਦਰ?
ਮੈਂ ਮੈਂ ਹੁਣ ਆਇਆ, ਉਹ ਆਪਣੇ ਦੋ ਫੋਰਨ ਬੰਦੇ ਆ, ਉਹਨਾਂ ਸੱਟਾਂ ਲੱਗੀਆਂ, ਹੁਣ ਜਾ ਕੇ ਮੈਂ ਤਫਤੀਸ਼ ਕਰਨ ਲੱਗਾ।
ਕਿਹਨਾਂ ਨੇ ਲਾਈ ਆ ਸੱਟਾਂ?
ਇਹ ਨਹੀਂ ਪਤਾ ਲੱਗਾ ਜੀ ਕੋਈ ਮੈਨੂੰ।
ਤੇ ਕੋਈ ਬੰਦਾ ਫੜਿਆ ਗਿਆ ਕਿ ਨਹੀਂ ਜਿਨ੍ਹਾਂ ਨੇ ਸੱਟਾਂ ਸੁੱਟ ਮਾਰੀ?
ਨਹੀਂ, ਬੰਦਾ ਨਹੀਂ ਕੋਈ ਫੜਿਆ, ਇੱਕ ਇੱਕ ਸ਼ੱਕ 'ਚ ਲਿਆਂਦਾ ਆ, ਉਹ ਫ- ਵੇਖਣਾ ਵੀ ਉਹਦਾ ਹੈ ਕਸੂਰ ਨਹੀਂ। ਮੈਂ ਹੁਣ ਚੱਲਿਆ ਵੇਖਣ, ਅਹ ਮੌਕਾ ਵੇਖਣ ਲੱਗਾ ਜੀ।
ਹੁਣ ਕੀ ਮੌਕੇ ਤੇ ਤੁਸੀਂ ਕਾਰਵਾਈ ਕਰ ਰਹੇ ਹੋ?
ਅਜੇ ਘਰ ਵੀ ਵੇਖਾਂਗੇ, ਜੇ ਉਹ ਲਿਖਾਉਣਗੇ, ਅਜੇ ਬਿਆਨ ਨਹੀਂ ਲਿਖਾਉਣ ਦੇ, ਵੇਖਦੇ ਕੀ ਗੱਲ ਲਿਖਾਉਂਦੇ ਉਹ ਕਰਾਂਗੇ। ਅਜੇ ਇੱਥੇ ਫਸਟ ਹੈਗਾ, ਉਹ ਥੱਲੇ ਲੈ ਕੇ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਦੋ ਜਣੇ।
ਦੋ ਜਣੇ ਜ਼ਖਮੀ ਤੇ
ਹਾਂ, ਫੋਰਨ।
ਜਿਹੜੀ ਦਸਤਾਰ ਦਾ ਮਾਮਲਾ ਸਾਹਮਣੇ ਆਇਆ ਵੀ ਦਸਤਾਰ ਦੀ ਬੇਅਦਬੀ।
ਇਹ ਨਹੀਂ, ਇਹਦਾ ਮੈਨੂੰ ਕੋਈ ਪਤਾ ਨਹੀਂ, ਇਹਨਾਂ ਮੇਰੇ ਕੋਲ ਨੌਲੇਜ ਹੈਗਾ ਜੀ।
ਠੀਕ।
ਠੀਕ ਹੈ ਜੀ, ਓਕੇ।